ਮੰਨਦੇ ਵੈਰੀ ਚੜ੍ਹ ਕੇ ਆਵੇ ਤੇ ਫਿਰ ਸੁੱਕਾ ਮੁੜਦੇ, ਸਾਡੇ ਪਿੰਡ ਪਾਪ ਮੰਨਦੇ।
ਸਿੰਘ ਜੀ ਨਵਾਂ ਸ਼ਹਿਰ, ਸਾਂਬਾ ਮਾਂ- ਮਾਂਗਟ ਜੀ, ਗੋਪੀ ਗਿੱਲ ਜੀ, ਬਲਿਹਾਰ ਸਿੰਘ ਗਿੱਲ ਜੀ, ਵਿਜੇਪਾਲ ਸਿੰਘ ਜੀ ਤੇਜੀ, ਹਰਭਜਨ ਸਿੰਘ ਜੀ ਪੱਗੀ, ਸਨੀ ਮਹਿੰਦਰ ਸਿੰਘ ਚੇਅਰਮੈਨ ਸਾਹਿਬ ਪਿੰਡ ਸਹੁਰਾ ਘਨੌਰ ਤੋਂ
ਕਰਕੇ ਉਹਨਾਂ ਨੂੰ ਹੈਂਡਓਵਰ
ਸਾਹਿਬ ਗਗਨਦੀਪ ਸਿੰਘ ਜੀ ਜਲਾਲਪੁਰ ਸਾਹਿਬ।
ਪੰਜਾਬ ਖੇਤੀ ਪ੍ਰਧਾਨ ਪ੍ਰਦੇਸ਼ ਹੈ।
ਸਾਡੇ ਪਿੰਡ ਪਾਪ ਮੰਨਦੇ, ਵੈਰੀ ਚੜ੍ਹ ਕੇ ਆਵੇ ਤੇ ਫਿਰ ਸੁੱਕਾ ਮੁੜਦੇ, ਸਾਡੇ ਪਿੰਡ ਪਾਪ ਮੰਨਦੇ।
ਮੈਂ ਵੀ ਲਿਆ ਕਾਲੇ ਉਸ ਨਾਲ ਨਹੀਂ ਪਾਉਂਦੇ ਪੂਰੇ
ਟਰੈਕਟਰ ਤੇ ਪਏ ਨੇ।
ਸੰਧੂ ਸਾਹਿਬ, ਕੀ ਕਹਿਣਾ ਚਾਹੋਗੇ ਅੱਜ?
ਅੱਜ ਸਾਡੇ ਕਿਸਾਨ ਕਾਂਗਰਸ ਦੇ ਸੈੱਲ ਵੱਲੋਂ, ਕਾਂਗਰਸ ਪਾਰਟੀ ਦਾ ਸਾਡਾ ਕਿਸਾਨ ਵਿੰਗ ਹੈ, ਉਹਦੇ ਪ੍ਰਧਾਨ ਆਲ ਇੰਡੀਆ ਸੁਖਪਾਲ ਸਿੰਘ ਖਹਿਰਾ ਸਾਹਿਬ ਤੇ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਕਿਸਾਨ ਕਾਂਗਰਸ ਪੰਜਾਬ ਦੇ ਪ੍ਰਧਾਨ ਕਿਰਨਜੀਤ ਸਿੰਘ ਸੰਧੂ ਮਿੱਠਾ ਵੀਰ, ਉਹਨਾਂ ਦੇ ਸੱਦੇ ਤੇ ਅੱਜ ਪੁੱਡਾ ਦਾ ਦਫ਼ਤਰ ਹੈ ਇੱਥੇ ਅਰਬਨ ਸਟੇਟ ਫੇਸ ਟੂ, ਉਹਦੇ ਬਾਹਰ ਅਸੀਂ ਜਿਹੜੀ ਸਰਕਾਰ ਦੀ ਕਿਸਾਨ ਵਿਰੋਧੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਉਹਦੇ ਅਗੇਂਸਟ ਅੱਜ ਅਸੀਂ ਇੱਥੇ ਸਾਰੇ ਧਰਨਾ ਦੇਣ ਆਏ ਆ, ਸਰਕਾਰ ਨੂੰ ਜਗਾਉਣ ਆਏ ਆ, ਵਾਰਨ ਕਰਨ ਆਏ ਆ ਵੀ ਕਿਸਾਨਾਂ ਦੇ ਨਾਲ ਸਰਕਾਰ ਪੰਗਾ ਨਾ ਲਏ, ਕਿਉਂਕਿ ਇਹ ਪੰਜਾਬ ਦੇ ਕਿਸਾਨ ਨੇ। ਪੰਜਾਬੀ ਜੇ ਮੋਦੀ ਦੇ ਗੋਡੇ ਲਵਾ ਸਕਦੇ ਆ ਕਿਸਾਨ ਅੰਦੋਲਨ ਕਰਕੇ, ਤਾਂ ਇਹ ਤਾਂ ਫਿਰ ਕੇਜਰੀਵਾਲ ਐਂਡ ਪਾਰਟੀ ਹੈ, ਦਿੱਲੀ ਦੀ ਭਗੌੜੇ ਲੋਕ ਨੇ ਜਿਹੜੇ ਪੰਜਾਬ 'ਚ ਆ ਕੇ ਕਬਜ਼ਾ ਕਰਨਾ ਚਾਹੁੰਦੇ ਨੇ। ਪੰਜਾਬ ਦੇ ਕਿਸਾਨ ਕਦੀ ਵੀ ਇਹਨਾਂ ਨੂੰ ਕਬਜ਼ਾ ਨਹੀਂ ਕਰਨ ਦੇਣਗੇ। ਪੰਜਾਬ ਪੰਜਾਬੀਆਂ ਦੀ ਪਿੱਠ ਦੇ ਵਿੱਚ ਇਹਨਾਂ ਨੇ ਛੁਰਾ ਮਾਰਿਆ, ਇਹਨਾਂ ਨੂੰ ਬਾਨਵੇਂ ਸੀਟਾਂ ਦਿੱਤੀਆਂ ਆਮ ਆਦਮੀ ਪਾਰਟੀ ਨੂੰ ਪੰਜਾਬੀਆਂ ਨੇ, ਪਰ ਇਹ ਉਹਨਾਂ ਦੀ ਜਿਹੜੀ ਕਹਿੰਦੇ ਨੇ ਵਾੜ ਖੇਤ ਨੂੰ ਖਾਣ ਲੱਗੀ, ਇਹ ਵਾੜ ਹੀ ਖੇਤ ਨੂੰ ਖਾਣ ਲੱਗੀ ਹੈ। ਸੋ ਇਹਨਾਂ ਨੂੰ ਅਸੀਂ ਭਜਾ ਕੇ ਦਮ ਲਵਾਂਗੇ ਤੇ ਸਾਡੇ ਕਿਸਾਨਾਂ ਦੀਆਂ ਸਾਡੀਆਂ ਉਪਜਾਊ ਜ਼ਮੀਨਾਂ, ਜਿਹੜੀਆਂ ਅਸੀਂ ਮਾਂ ਕਹਿੰਦੇ ਆ ਜ਼ਮੀਨ ਨੂੰ ਆਪਣੀ ਨੂੰ, ਸਾਡੀ ਮਾਂ ਹੈ, ਅਸੀਂ ਇਹੋ ਜਿਹਿਆਂ ਦੇ ਹੱਥਾਂ 'ਚ ਨਹੀਂ ਜਾਣ ਦੇਵਾਂਗੇ। ਅਸੀਂ ਉਹਨੂੰ ਪੁਰਜੋਰ ਵਿਰੋਧ ਕਰਾਂਗੇ। ਅੱਜ ਵਿਰੋਧ ਕਰਨ ਅਸੀਂ ਇੱਥੇ ਸਾਡੀ ਸਾਰੀ ਜਿਹੜੀ ਕਾਂਗਰਸ ਹੈ ਉਹ ਇਕੱਠੀ ਹੋਈ ਹੈ ਜ਼ਿਲ੍ਹੇ ਦੀ, ਤੇ ਅਸੀਂ ਇੱਧਰ ਧਰਨੇ 'ਚ ਜਾ ਰਹੇ ਹਾਂ।
ਲੰਬੀ ਸਾਥੀਆਂ ਸਮੇਤ ਹਰਵਿੰਦਰ ਸਿੰਘ ਜੀ ਸੰਧੂ ਸਾਹਿਬ, ਸਾਹਿਬ ਦਵਿੰਦਰ ਸਿੰਘ ਜੀ ਗਰਚਾ, ਸਾਹਿਬ
ਸ਼ੁਕਲਾ ਜੀ, ਪ੍ਰੋਟੈਸਟ ਤੇ ਪਹੁੰਚੇ ਹੋ, ਲੈਂਡ ਪੋਲਿੰਗ ਪਾਲਿਸੀ ਨੂੰ ਕਿਵੇਂ ਵੇਖ ਰਹੇ ਹੋ?
ਸਰ, ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਬਣਾਈ ਹੈ, ਇਹ ਸਰਕਾਰ ਇੱਕ ਜਸਟ ਪ੍ਰਾਪਰਟੀ ਡੀਲਰ ਦਾ ਕੰਮ ਕਰ ਰਹੀ ਹੈ ਵੀ ਵੱਡੇ ਵੱਡੇ ਇੰਡਸਟਰੀਲਿਸਟਾਂ ਨੂੰ, ਵੱਡੇ ਵੱਡੇ ਧਨਾਢਾਂ ਨੂੰ ਪੰਜਾਬ ਦੀ ਉਪਜਾਊ ਜ਼ਮੀਨ ਇਕੱਠੀ ਕਰਕੇ ਉਹਨਾਂ ਨੂੰ ਹੈਂਡਓਵਰ ਕਰ ਦੇਣਾ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਪ੍ਰਦੇਸ਼ ਹੈ।
ਤਲਵੰਤ ਸਿੰਘ ਜੀ ਰਿੰਕੂ ਜੀ, ਰਤਨਜੀਤ ਸਿੰਘ ਜੀ ਜਾਲਾ, ਸਾਹਿਬ ਸੇਵਾ ਸਿੰਘ ਜੀ ਬੱਖੜ ਸਾਹਿਬ, ਕਿਸਾਨ ਆਗੂ ਰਣਵੀਰ ਸਿੰਘ ਜੀ ਬਿਰਕ, ਪ੍ਰੇਮ ਸਿੰਘ ਜੀ ਸਾਬਕਾ ਸਰਪੰਚ, ਜਰਨੈਲ ਸਿੰਘ ਜੀ, ਸਾਹਿਬ ਮਹਿੰਦਰ ਸਿੰਘ ਚੇਅਰਮੈਨ ਸਾਹਿਬ ਪਿੰਡ ਸੋਹਰਾ ਘਨੌਰ ਤੋਂ, ਸਾਹਿਬ ਗਗਨਦੀਪ ਸਿੰਘ ਜੀ ਜਲਾਲਪੁਰ ਸਾਹਿਬ।
ਇੱਥੇ ਦੀ ਇਕਨੋਮੀ, ਸਾਡੇ ਦੇਸ਼ ਦੀ ਇਕਨੋਮੀ ਖੇਤੀ ਤੇ ਡਿਪੈਂਡ ਕਰਦੀ ਹੈ।
ਪਚਾਸੀ ਜ਼ੀਰੋ ਤਿੰਨ ਕੋਈ ਸਵਿਫਟ ਗੱਡੀ ਵਿਚਾਲੇ ਲਾਈ ਆ, ਕਿਰਪਾ ਕਰਕੇ ਉਹ ਸਾਈਡ ਤੇ ਲਗਾ ਦੀ।
ਅੱਜ ਤੁਸੀਂ ਦੇਖ ਰਹੇ ਹੋ, ਜਿਸ ਜਗ੍ਹਾ ਤੇ ਅੱਜ ਪੁੱਡਾ ਦਫ਼ਤਰ ਦੇ ਅੱਗੇ ਧਰਨਾ ਲੱਗ ਰਿਹਾ ਹੈ, ਇਹ ਅੱਜ ਤੋਂ ਪੈਂਤੀ ਸਾਲ ਪਹਿਲਾਂ ਕਲੋਨੀ ਕੱਟੀ ਗਈ ਸੀ ਲੈਂਡ ਐਕਵਾਇਰ ਕਰਕੇ, ਅੱਜ ਤੱਕ ਇੱਥੇ ਪਲਾਟ ਖਾਲੀ ਪਏ ਨੇ।
ਗੁਰਜੀਤ ਸਿੰਘ ਜੀ ਉਂਸਰ ਸਾਹਿਬ ਸਾਡੇ ਪ੍ਰਧਾਨ ਸਾਹਿਬ ਨੇ ਰਹੇ ਤੇ ਸਾਡੇ ਦੋ ਆਤਮਾ ਦੇ ਆਬਜ਼ਰਵਰ ਆਏ ਨੇ, ਗੁਰਵਿੰਦਰ ਰੁੜਕੀ ਜੀ, ਅਮਰੀਕ ਸਿੰਘ ਜੀ ਖਾਨਪੁਰ ਸਾਹਿਬ, ਐਨਪੀ ਸਿੰਘ ਜੀ, ਇਹਦਾ ਪੌੜੀ ਸਾਹਿਬ ਦਾ ਪਹਿਲੀ ਲੈਂਦੇ ਹੀ ਨਾਂ, ਹਰਪ੍ਰੀਤ ਜੀ ਹੈਰੀ ਜੀ, ਜਗਤਾਰ ਸਿੰਘ ਜੀ, ਰੋਸ਼ਨ ਨਰੂਲਾ ਜੀ, ਧਰਮਪਾਲ ਜੀ, ਹਰਮੰਗਤ ਸਿੰਘ, ਗੁਰਮੀਤ ਸਿੰਘ ਜੀ, ਇੰਦਰ ਸਿੰਘ ਜੀ ਡਿਪਟੀ।
ਸਰਹੰਦ ਰੋਡ ਤੇ ਆਜ਼ਾਦ ਨਗਰ ਹੈ, ਉੱਥੇ ਅੱਜ ਤੱਕ ਪਲਾਟ ਖਾਲੀ ਪਏ ਨੇ। ਅਮੈਕਸ ਸਿਟੀ ਹੈ ਆਪਣੇ ਪਟਿਆਲੇ 'ਚ, ਉੱਥੇ ਅੱਜ ਵੀ ਪਲਾਟ ਖਾਲੀ ਪਏ ਨੇ। ਜੇ ਚਾਲੀ ਚਾਲੀ ਸਾਲ ਉਹ ਜਿਹੜੀ ਉਪਜਾਊ ਜ਼ਮੀਨ ਹੈ, ਉਹਨੂੰ ਲੈ ਕੇ ਇਹਨਾਂ ਨੇ ਕਿਸਾਨਾਂ ਤੋਂ ਲੋਕਾਂ ਨੂੰ ਲੈਂਡਲੈਸ ਕਰ ਦੇਣਾ, ਕਿਉਂਕਿ ਪੰਜਾਬ ਦੀ ਪਹਿਲਾਂ ਬੀਜੇਪੀ ਨੇ ਤਿੰਨ ਕਾਲੇ ਕਾਨੂੰਨ ਲਿਆ ਕੇ ਇਕਨੋਮੀ ਨੂੰ ਸ਼ੈਟਰ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ, ਮੈਂ ਫੇਰ ਬੇਨਤੀ ਕਰਦਾ ਸਾਰਿਆਂ ਨੂੰ, ਆਨੰਦ ਜਿਹਾ ਨਹੀਂ ਆ ਰਿਹਾ ਜਿੰਨਾ ਆਪਾਂ ਵਧੀਆ ਇਕੱਠ ਕੀਤਾ। ਤੁਸੀਂ ਦੇਖੋ, ਉਦੈਵੀਰ ਸਿੰਘ ਜੀ ਜੋ ਸਾਡੇ ਯੂਥ ਆਗੂ ਨੇ ਪੰਜਾਬ ਦੇ, ਅਤੇ
ਹੁਣ ਉਹਨਾਂ ਦੇ ਕਦਮਾਂ ਤੇ ਚੱਲ ਕੇ ਬੀਜੇਪੀ ਦੇ ਇਸ਼ਾਰੇ ਤੇ ਕੇਜਰੀਵਾਲ ਤੇ ਭਗਵੰਤ ਮਾਨ ਜੀ ਇਕੱਠੇ ਹੋ ਕੇ ਉਹੀ ਕਦਮਾਂ ਤੇ ਚੱਲ ਕੇ ਪੰਜਾਬ ਨੂੰ ਬਰਬਾਦ ਕਰਨ ਤੇ ਤੁਲ ਗਏ ਨੇ।
ਜੀਤਪੁਰ ਤੋਂ ਸਾਡੇ ਉਹ ਪ੍ਰੈਜ਼ੀਡੈਂਟ ਵੀ ਨੇ ਨਗਰ ਪੰਚਾਇਤ ਦੇ, ਉਹ ਵੀ ਥੱਲੇ ਬੈਠੇ ਨੇ।
ਅੱਜ ਅਸੀਂ ਕਿਸਾਨਾਂ ਦੇ ਹੱਕ 'ਚ, ਪੰਜਾਬੀਆਂ ਦੇ ਹੱਕ 'ਚ, ਕਾਂਗਰਸ ਪਾਰਟੀ ਕਿਸਾਨਾਂ ਦੇ ਨਾਲ ਪੰਜਾਬੀਆਂ ਦੇ ਮਿਲ ਨਾਲ ਮਿਲ ਕੇ ਇਹ ਧਰਨਾ ਲਾ ਰਹੀ ਹੈ।
ਗੁਰਦੀਪ ਵਰਗਾ ਅਫਸਰ ਥੱਲੇ, ਬਲਦੇਵ ਬੈਠਾ, ਜੋਗੀ ਬੈਠੇ ਨੇ, ਸਾਰੇ ਥੱਲੇ ਬੈਠੇ ਨੇ। ਐਮਪੀ ਕਹਿੰਦਾ ਮੇਰੇ ਕਹਿੰਦੀ ਵੀ ਝਾਕ ਰਹੇ, ਮੈਂ ਝਾਕ ਗਿਫਟੀ ਵੱਡਾ ਜਹਾਨ ਸਾਹਿਬ ਥੱਲੇ ਬੈਠੇ ਨੇ।
ਇਹ ਪਾਲਿਸੀ ਨੂੰ ਅਸੀਂ ਕਦੇ ਵੀ ਲਾਗੂ ਨਹੀਂ ਹੋਣ ਦੇਵਾਂਗੇ, ਚਾਹੇ ਕਾਂਗਰਸ ਪਾਰਟੀ ਦੇ ਇੱਕ ਇੱਕ ਵਰਕਰ ਨੂੰ ਆਪਣੀ ਜਾਨ ਤੱਕ ਦੇਣੀ ਪਵੇ।
ਪਲੀਜ਼ ਹੱਥ ਜੋੜ ਕੇ ਬੇਨਤੀ ਆ, ਆ ਜਾਓ ਅੱਗੇ। ਆ ਪਟਿਆਲਾ ਮੋੜੀ ਬਿੰਨਾ ਹੇੜੀ ਤੋਂ।
ਇੱਕ ਇੱਟ ਤੱਕ ਨਹੀਂ ਰੱਖੀ ਗਈ ਹੈਗੀ। ਅਸੀਂ ਕਿਹੜੇ ਹਿਸਾਬ ਨਾਲ ਕਹਿੰਦੇ ਹਾਂ, ਸਾਡੀ ਪੈਂਹਠ ਹਜ਼ਾਰ ਏਕੜ ਜ਼ਮੀਨ ਪੰਜਾਬ ਦੀ ਆ ਜਿਹੜੀ ਐਕਵਾਇਰ ਹੁੰਦੀ ਹੈ ਪਈ।
ਦੇਖੋ ਜੀ, ਇਹ ਸਾਡਾ ਥਰਡ ਪ੍ਰੋਟੈਸਟ ਹੈ ਵੱਡਾ।
ਇਹ ਕਦੋਂ ਜਾ ਕੇ ਐਕਵਾਇਰ ਹੋਣੀ ਹੈ, ਕਦੋਂ ਸਾਨੂੰ ਇਹਦਾ ਮੁਆਵਜ਼ਾ ਮਿਲਣਾ?
ਪਹਿਲਾਂ ਲੁਧਿਆਣੇ ਹੋਈ, ਜਿੱਥੇ ਮੁੱਲਾਪੁਰ ਦਾ ਚੌਵੀ ਹਜ਼ਾਰ ਏਕੜ ਲੈਂਡ ਆ ਰਹੀ ਹੈ।
ਜਿਹੜੇ ਚੰਡੀਗੜ੍ਹ ਦੇ ਵਿੱਚ ਪਲਾਟ ਕੱਟੇ ਹੋਏ ਨੇ ਨਾ, ਜਿਹੜੇ ਬਾਰਾਂ ਸੌ ਗਜ ਦੀ ਗੱਲ ਕਰਦੇ ਆ ਪਏ, ਉਹਨਾਂ ਨੂੰ ਕਿਸੇ ਨੂੰ ਇੱਕ ਨੂੰ ਵੀ ਅਜੇ ਤੱਕ ਕੋਈ ਪਲਾਟ ਨਹੀਂ ਮਿਲਿਆ, ਕਿਉਂਕਿ ਸੜਕਾਂ ਤੁਹਾਡੀਆਂ ਵਿੱਚ ਆ ਗਈਆਂ, ਉਹਦੇ ਤੁਹਾਡੇ ਪੱਲੇ ਰਿਹਾ ਹੀ ਨਹੀਂ ਹੈਗਾ ਕੁਛ।
ਦੂਜਾ ਸਾਡਾ ਮੋਹਾਲੀ ਸੀ, ਛੇ ਹਜ਼ਾਰ ਪਲੱਸ ਲੈਂਡ ਉੱਥੇ ਵੀ ਹੈ। ਹੁਣ ਤੀਜਾ ਸਾਡਾ ਇੱਥੇ ਪਟਿਆਲੇ ਦਾ, ਜਿਹੜੇ ਮੇਨ ਸਾਡੇ ਵੱਡੇ ਪਿੰਡ ਨੇ ਬਾਈਪਾਸ ਦੇ ਨਾਲ ਲੱਗਦੇ, ਉਹ ਪਸਿਆਣਾ ਹੋ ਗਿਆ, ਸ਼ੇਰ ਮਾਜਰਾ ਹੋ ਗਿਆ, ਚੌਰਾ ਹੋ ਗਿਆ, ਇਹ ਸਾਰੇ ਪਿੰਡ ਇਹ ਜ਼ਮੀਨ ਆ ਰਹੀ ਹੈ।
ਤੁਸੀਂ ਰਜਿਸਟਰੀ ਕਿਹਦੀ ਕਰਾਓਗੇ? ਉਹ ਕਿਸਾਨ ਰੋਲਦੇ ਫਿਰਦੇ ਨੇ, ਆਪਣੇ ਪਲਾਟ ਲੱਭਦੇ ਫਿਰਦੇ ਨੇ ਵੀ ਸਾਡੇ ਪਲਾਟ ਹੈ ਕਿੱਥੇ ਨੇ।
ਸੋ ਇਹ ਜਿਹੜੀ ਨੀਤੀ ਹੈ, ਇਹ ਟੋਟਲੀ ਮੈਂ ਕਹੂੰਗੀ ਕਿਸਾਨ ਵਿਰੋਧੀ, ਪਿੰਡਾਂ ਦੇ ਲੋਕਾਂ ਦੇ ਵਿਰੋਧੀ, ਪਿੰਡਾਂ ਦੇ ਵਿਕਾਸ ਦੇ ਵਿਰੋਧੀ, ਖੇਤ ਮਜ਼ਦੂਰਾਂ ਦੇ ਵਿਰੋਧੀ, ਸਾਡੀ ਵਿਰਾਸਤ ਦੇ ਮੈਂ ਕਹੂੰਗੀ ਵਿਰੋਧੀ।
ਉਹਨਾਂ ਨੂੰ ਕਿਸੇ ਨੂੰ ਪਲਾਟ ਨਹੀਂ ਮਿਲਦਾ ਪਿਆ, ਕਿਉਂਕਿ ਜਿਹੜੀ ਸੜਕ ਆ ਨਾ, ਅਸੀਂ ਆਪਾਂ ਇੱਥੇ ਦੇਖਦੇ ਹਾਂ, ਸਾਰੇ ਪ੍ਰਾਪਰਟੀ ਡੀਲਰ ਆਪਣੇ ਆਪਣੇ ਵਕੀਲ ਕਰਦੇ ਹੀ ਨੇ, ਐਕਵਾਇਰ ਖਰੀਦਦੇ ਹੀ ਨੇ। ਛੱਤੀ ਸੌ ਗਜ ਜਗ੍ਹਾ ਬਚਦੀ ਹੈ ਇੱਕ ਕਿੱਲੇ ਦੇ ਵਿੱਚ। ਦੋ ਸੜਕਾਂ ਬਣਦੀਆਂ ਨੇ, ਬਾਰਾਂ ਸੌ ਗਜ ਜਗ੍ਹਾ ਸੜਕਾਂ ਵਿੱਚ ਚਲੀ ਜਾਂਦੀ ਆ, ਜਿਹਦੀ ਕੋਈ ਰਜਿਸਟਰੀ ਨਹੀਂ ਹੁੰਦੀ।
ਇਹ ਲੈਂਡ ਪੂਲਿੰਗ ਪਾਲਿਸੀ ਲਿਆ ਕੇ ਜੋ ਇਹ ਸਰਕਾਰ ਇਸ ਮੈਂ ਸਮਝੂਗੀ ਸੂਬੇ ਦੀ ਇੱਕ ਲਾਅ ਐਂਡ ਆਰਡਰ ਵੀ ਖਰਾਬ ਕਰਨ ਦੀ ਸਥਿਤੀ ਦੇ ਨੇੜੇ ਆ ਗਿਆ।
ਉਹ ਕਿਸਾਨਾਂ ਨੂੰ ਦੇਣੀ ਆ ਇਹਨਾਂ ਨੇ ਵੀ ਜਿਹਦੀ ਕੋਈ ਰਜਿਸਟਰੀ ਨਹੀਂ, ਕੋਈ ਕੁਛ ਨਹੀਂ ਹੈਗਾ। ਅਸੀਂ ਅੱਜ ਕਿੱਥੇ ਆ? ਸਾਡੇ ਸੌ ਰਿਲੇਸ਼ਨ ਨੇ ਸਾਡੇ ਆੜ੍ਹਤੀਆਂ ਨਾਲ।
ਇਹ ਇਹਨਾਂ ਦਾ ਇਹ ਜਿਹੜੀ ਮਨਸਾ ਹੈ ਕਿ ਕਰਜ਼ਾ ਦੇ ਹੁਣ ਇਹਨਾਂ ਨੂੰ ਲੈਣਾ ਬੰਦ ਹੋ ਗਿਆ।
ਅਸੀਂ ਕਿਸੇ ਵੀ ਤਰ੍ਹਾਂ ਕੋਈ ਲੋੜ ਪੈਂਦੀ ਆ, ਭੀੜ ਪੈਂਦੀ ਆ, ਜਾ ਕੇ ਆੜ੍ਹਤੀ ਦੁਕਾਨ ਤੇ ਖਲੋ ਜਾਂਦੇ ਆ ਵੀ ਸਾਡੀ ਆਹ ਦਿੱਕਤ ਆ ਗਈ, ਪਰੇਸ਼ਾਨੀ ਆ ਗਈ।
ਇੰਨਾ ਕੁ ਕਰਜ਼ਾ ਪੰਜਾਬ ਤੇ ਹੋ ਗਿਆ ਕਿ ਹੁਣ ਪੰਜਾਬ ਇੱਕ ਦਲਦਲ 'ਚ ਫਸ ਗਿਆ, ਮੈਨੂੰ ਨਹੀਂ ਲੱਗਦਾ ਕਿ ਉਹ ਬਾਹਰ ਨਿਕਲ ਸਕੂਗਾ।
ਚਾਹੇ ਕਿਸੇ ਬੱਚੇ ਦਾ ਵਿਆਹ ਕਰਨਾ, ਚਾਹੇ ਸਾਡੇ ਘਰ 'ਚ ਕੋਈ ਬਿਮਾਰੀ ਕਿਸੇ ਤਰ੍ਹਾਂ ਦੀ ਹੋ ਜਾਂਦੀ ਆ, ਕੁਛ ਵੀ ਪੈਂਦਾ, ਅਸੀਂ ਆੜ੍ਹਤੀ ਦੁਕਾਨ ਤੇ ਖੜਦੇ ਆ।
ਸੋ ਇਹ ਜਿਹੜੀਆਂ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਐਸ ਐਸ ਜੌਹਲ ਸਾਹਿਬ ਨੇ ਵੀ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਬਈ ਪਹਿਲੇ ਬਿਆਲੀ ਪਰਸੈਂਟ ਜਿਹੜਾ ਸਾਡਾ ਏਰੀਆ ਹੈਗਾ ਉਹ ਸ਼ਹਿਰੀਕ੍ਰਿਤ ਏਰੀਆ, ਜਿਹੜਾ ਕਿ ਇਕੱਤੀ ਪਰਸੈਂਟ ਜਿਹੜੀ ਨੈਸ਼ਨਲ ਰੇਸ਼ੋ ਤੋਂ ਕਿਤੇ ਵੱਧ ਹੈ।
ਜਦੋਂ ਸਾਡੇ ਕੋਲ ਜ਼ਮੀਨ ਨਾ ਰਹੀ ਤਾਂ ਅਸੀਂ ਜਾ ਕੇ ਖੜਾਂਗੇ ਕਿੱਥੇ? ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਇਸ ਦੇ ਨਾਲ ਇਕੱਲਾ ਕਿਸਾਨ ਹੀ ਨਹੀਂ ਬਰਬਾਦ ਹੋ ਰਿਹਾ ਵੀਰੋ, ਇਸ ਦੇ ਨਾਲ ਪੂਰਾ ਮਜ਼ਦੂਰ ਵਰਗ ਵੀ ਬਰਬਾਦ ਹੋ ਰਿਹਾ ਹੈ, ਪੂਰਾ ਦੁਕਾਨਦਾਰ ਬਰਬਾਦ ਹੋ ਰਿਹਾ ਹੈ, ਕਿਉਂਕਿ ਜਿੰਨਾ ਵੀ ਸਿਸਟਮ ਹੈ ਸਾਰਾ ਕਿਸਾਨੀ ਦੇ ਸਿਰ ਤੋਂ ਚੱਲਦਾ।
ਸੋ ਜਿਹੜੀਆਂ ਮੌਜੂਦਾ ਕਲੋਨੀਆਂ ਨੇ, ਅਧੂਰੀਆਂ ਨੇ, ਉਹਨਾਂ 'ਚ ਮੁੱਢਲੀਆਂ ਜਿਹੜੀਆਂ ਸਹੂਲਤਾਂ ਨੇ ਉਹ ਤੋਂ ਵਾਂਝੀਆਂ ਪਈਆਂ ਨੇ, ਉਹ ਤਾਂ ਤੁਸੀਂ ਪੂਰੀਆਂ ਨਹੀਂ ਕੀਤੀਆਂ।
ਇਸ ਕਰਕੇ ਅਸੀਂ ਸਾਰੇ ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ ਬੇਨਤੀ ਕਰਦੇ ਹਾਂ ਵੀ ਅੱਜ ਸਾਨੂੰ ਇਕੱਠੇ ਹੋਣ ਦੀ ਲੋੜ ਆ। ਇਹ ਸਰਕਾਰ ਦਾ ਮੂੰਹ ਤਾਂ ਮੁੜੂਗਾ ਜੇ ਤੁਸੀਂ ਇਕੱਠੇ ਹੋਵੋਗੇ।
ਤੁਸੀਂ ਉਹ ਪੂਰੀਆਂ ਕਰੋ। ਤੁਸੀਂ ਇੱਕ ਖੇਤੀ ਪ੍ਰਧਾਨ ਸੂਬੇ ਦੇ ਵਿੱਚ ਇੱਕ ਅਜਿਹੀ ਏਕੜ ਲੈਂਡ ਜਿਹੜੀ ਜਿਹੜੀ ਉਪਜਾਊ ਭੂਮੀ ਹੈ, ਜਿਹਦੇ ਨਾਲ ਕਿਸਾਨਾਂ ਦੀਆਂ ਭਾਵਨਾਵਾਂ ਔਰ ਕਿੰਨੇ ਪਰਿਵਾਰ ਜੁੜੇ ਨੇ, ਤੁਸੀਂ ਉਹਨੂੰ ਉਜਾੜ ਕੇ ਉੱਥੇ ਨਵੇਂ ਸ਼ਹਿਰ ਵਸਾਉਣੇ ਚਾਹੁੰਦੇ ਹੋ।
ਕਿਸਾਨ ਜਥੇਬੰਦੀਆਂ ਪੂਰੀਆਂ ਸਾਥ ਦੇ ਰਹੀਆਂ ਨੇ, ਪਰ ਸਾਡੀ ਪਾਰਟੀ ਵੱਧ ਚੜ੍ਹ ਕੇ ਅੱਗੇ ਹੋ ਕੇ ਆਪਣਾ ਕੰਮ ਕਰਦੀ ਆ। ਰਾਜਾ ਵੜਿੰਗ ਸਾਹਿਬ ਨੇ ਲੁਧਿਆਣੇ ਇੱਕ ਜਗ੍ਹਾ ਧਰਨਾ ਲਾਇਆ, ਅਸੀਂ ਉੱਥੇ ਵੀ ਪਹੁੰਚੇ ਸੀਗੇ। ਮੋਹਾਲੀ ਵਿੱਚ ਧਰਨਾ ਲਾਇਆ, ਅਸੀਂ ਉੱਥੇ ਵੀ ਪਹੁੰਚੇ ਆ। ਇਸ ਕਰਕੇ ਕੱਲੇ ਕੱਲੇ ਪਿੰਡ ਦੇ ਵਿੱਚੋਂ ਵੱਧ ਤੋਂ ਵੱਧ ਬੰਦੇ ਨਿਕਲ ਕੇ ਇਸ ਪਾਰਟੀ ਦੇ ਨਾਲ ਖੜੀ, ਆਪਾਂ ਇਸ ਪਾਰਟੀ ਦਾ ਸਪੋਰਟ ਕਰੀਏ।
ਮੈਂ ਤਾਂ ਕਹੂੰਗੀ ਉੱਥੇ ਕੰਕਰੀਟ ਦੇ ਜੰਗਲ ਵਸਾਉਣੇ ਚਾਹੁੰਦੇ ਹੋ। ਤੁਸੀਂ ਦੱਸੋ, ਲੋਕ ਤਾਂ ਪਹਿਲਾਂ ਹੀ ਨਹੀਂ ਰਹੇ, ਬੱਚੇ ਤਾਂ ਪਹਿਲਾਂ ਹੀ ਨਹੀਂ ਰਹੇ, ਕੀ ਇਹ ਤੁਹਾਡੀ ਲੈਂਡ ਪੂਲਿੰਗ ਪਾਲਿਸੀ ਰੋਜ਼ਗਾਰ ਦੇ ਰਹੀ ਹੈ ਜਿਹੜੀ ਤੁਸੀਂ ਇੰਨੀ ਜ਼ੋਰ ਸ਼ੋਰ ਨਾਲ ਇਹ ਪਾਲਿਸੀ ਲੈ ਕੇ ਆ ਰਹੇ ਹੋ?
ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਵੱਧ ਤੋਂ ਵੱਧ ਇਹਦੇ ਵਿੱਚ ਸਾਥ ਦਈਏ, ਕਿਉਂਕਿ ਇਸ ਕਾਂਗਰਸ ਪਾਰਟੀ ਇੱਕ ਅਜਿਹੀ ਪਾਰਟੀ ਹੈ ਜੋ ਗਰੀਬਾਂ ਦੇ ਹੱਕ ਦੇ ਵਿੱਚ ਖੜਨ ਵਾਲੀ ਪਾਰਟੀ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਇਹਦੇ ਵਿੱਚ ਪਹੁੰਚੋ।
ਸੋ ਸਾਰੇ ਪੰਜਾਬ ਦੇ ਕਿਸਾਨ, ਅਸੀਂ ਸਾਰੀ ਸਾਡੀ ਲੀਡਰਸ਼ਿਪ, ਅਸੀਂ ਸਾਰੇ ਕਿਸਾਨਾਂ ਦੇ ਨਾਲ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਏਕਤਾ, ਕਾਂਗਰਸ ਪਾਰਟੀ, ਕਿਸਾਨ ਮਜ਼ਦੂਰ ਏਕਤਾ, ਕਾਂਗਰਸ ਪਾਰਟੀ।
ਅਸੀਂ ਇਹ ਮਨਸੂਬਾ ਕਦੇ ਵੀ ਇਹਨਾਂ ਦਾ ਪਾਸ ਨਹੀਂ ਹੋਣ ਦੇਵਾਂਗੇ।
ਮੋਹਿਤ ਜੀ, ਪਾਰਟੀ ਜਿਹੜੀ ਅੱਜ ਕਿਸਾਨਾਂ ਦੇ ਹੱਕ ਵਿੱਚ ਉਤਰਦੀ ਦਿਖਾਈ ਦੇ ਰਹੀ ਹੈ, ਕਾਰਨ ਕੀ ਸਮਝਦੇ ਹੋ ਵਿਚਕਾਰ ਕਿ ਸਰਕਾਰ ਵੱਲੋਂ ਕਦਮ ਦਿੱਤਾ ਗਿਆ ਲੈਂਡ ਪੂਲਿੰਗ ਵਾਲਾ, ਕਿੰਨਾ ਕੁ ਜਿਹੜਾ ਕਿ ਕਾਰਗਰ ਸਾਬਤ ਹੋਊ?
ਦੇਖੋ, ਇਹ ਜਿਹੜਾ ਫੈਸਲਾ ਲੈਂਡ ਪੂਲਿੰਗ ਦਾ ਲਿਆ ਹੈ, ਸਾਰੇ ਪੰਜਾਬ ਦੇ ਵਿੱਚ ਇਸ ਗੱਲ ਦਾ ਰੋਸ ਹੈ ਕਿ ਪੰਜਾਬ ਸਰਕਾਰ ਨੇ ਪੰਜਾਬ ਵਿਰੋਧੀ ਇੱਕ ਫੈਸਲਾ ਲਿਆ ਹੈ ਔਰ ਮੈਂ ਸਮਝਦਾ ਕਿ ਪੰਜਾਬ ਦੇ ਕਿਸਾਨ, ਪੰਜਾਬ ਦੇ ਸਮੁੱਚਾ ਜਿਹੜਾ ਸਮੁੱਚਾ ਕਿਸਾਨੀ ਵਰਗ ਹੈ ਔਰ ਪੰਜਾਬੀ ਹੈ, ਅੱਜ ਨਾਰਾਜ਼ ਇਸ ਗੱਲੋਂ ਹੈ ਕਿ ਭਗਵੰਤ ਮਾਨ ਜੀ ਨੂੰ ਪੰਜਾਬ ਦੇ ਕਿਸਾਨਾਂ ਦੇ ਹਿੱਤਾਂ ਲਈ ਮੁੱਖ ਮੰਤਰੀ ਬਣਾਇਆ ਸੀ ਔਰ ਇਹ ਦਿੱਲੀ ਵਾਲਿਆਂ ਦੇ ਇੱਕ ਕਠਪੁਤਲੀ ਬਣ ਕੇ ਉਹ ਦਿੱਲੀ ਵਾਲਿਆਂ ਦੇ ਇਸ਼ਾਰਿਆਂ ਤੇ ਨੱਚ ਰਹੇ ਨੇ। ਔਰ ਕੋਈ ਵੀ ਵਿਅਕਤੀ ਜਿਹੜਾ ਪੰਜਾਬ ਨੂੰ ਪਿਆਰ ਕਰਦਾ ਹੈ, ਇਹ ਜਿਹੀ ਲੈਂਡ ਪੂਲਿੰਗ ਪਾਲਿਸੀ ਲੈ ਕੇ ਨਹੀਂ ਆਊਗਾ। ਔਰ ਮੈਂ ਸਮਝਦਾ ਅੱਜ ਇਸ ਰੈਲੀ ਤੋਂ ਜਿਹੜੀ ਅੱਜ ਪੂਡਾ ਭਵਨ ਨੂੰ ਅਸੀਂ ਘੇਰਨ ਜਾ ਰਹੇ ਹਾਂ, ਮੈਂ ਇੱਥੋਂ ਕਹਿਣਾ ਵੀ ਚਾਹੁੰਦਾ ਕਿ ਭਗਵੰਤ ਮਾਨ ਜੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਅਸਤੀਫਾ ਦੇ ਕੇ ਤਾਂ ਜੋ ਜਿਹੜਾ ਵਿਅਕਤੀ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ ਤੇ ਬੈਠਾ ਹੋਵੇ ਔਰ ਕਿਸਾਨਾਂ ਨੂੰ ਬਚਾਉਣ ਦੀ ਗੱਲ ਹੋਵੇ, ਜੇ ਉਹਨਾਂ ਦੀ ਰੱਖਿਆ ਨਹੀਂ ਕਰ ਸਕ ਰਿਹਾ, ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਕਿਸਾਨਾਂ ਕਹਿੰਦੇ ਨੇ ਕਿ ਸਾਨੂੰ ਜਗ੍ਹਾ ਜ਼ਰੂਰ ਦਿੱਤੀ ਜਾ ਰਹੀ ਹੈ, ਪਾਰਟੀ ਕਹਿੰਦੀ ਵੀ ਅਸੀਂ ਜਗ੍ਹਾ ਦੇ ਰਹੇ ਹਾਂ, ਬਾਰਾਂ ਸੌ ਗਜ ਦੇ ਰਹੇ ਹਾਂ, ਪੰਜ ਹਜ਼ਾਰ ਗਜ ਦੇ ਪਿੱਛੇ। ਕੀ ਲੱਗਦਾ ਕਿ ਸਹੀ ਨਹੀਂ ਲੱਗਦਾ ਕਿ ਉਹਨਾਂ ਨੂੰ ਤਾਂ ਜਗ੍ਹਾ ਵੀ ਦਿੱਤੀ ਜਾ ਰਹੀ ਹੈ, ਨਾਲ ਡਿਵੈਲਪ ਕਰਕੇ ਦਿੱਤੀ ਜਾ ਰਹੀ ਹੈ ਨਾਲ?
ਡਿਵੈਲਪ ਕਰਕੇ ਉਹ ਕਹਿੰਦੇ ਅਸੀਂ ਇੰਡਸਟਰੀਅਲਾਈਜੇਸ਼ਨ ਕਰਾਂਗੇ। ਇੰਡਸਟਰੀ ਤਾਂ ਆਲਰੇਡੀ ਪੰਜਾਬ ਚੋਂ ਬਾਹਰ ਜਾ ਰਹੀ ਹੈ, ਇੰਡਸਟਰੀ ਆਲਰੇਡੀ ਮੱਧ ਪ੍ਰਦੇਸ਼ ਜਾ ਰਹੀ ਹੈ। ਤੁਸੀਂ ਅਕਵਾਇਰ ਕਰਕੇ ਕਿਹੜੀ ਇੰਡਸਟਰੀ ਲੈ ਕੇ ਆਉਣਾ ਚਾਹੁੰਦੇ? ਪਹਿਲਾਂ ਇੰਡਸਟਰੀ ਤਾਂ ਲੈ ਆਓ, ਸਾਨੂੰ ਦੱਸੋ ਦੱਸੋ ਤੁਹਾਡਾ ਪਲਾਨ ਕੀ ਹੈ। ਉਸ ਤੋਂ ਬਾਅਦ ਤੁਸੀਂ ਪੀਨਟਸ ਵਰਗੀ ਕੰਪਨਸੇਸ਼ਨ ਪੰਜਾਬ ਦੇ ਕਿਸਾਨਾਂ ਨੂੰ ਦੇ ਰਹੇ ਹੋ ਔਰ ਨਾ ਮਾਤਰ ਕੰਪਨਸੇਸ਼ਨ ਦੇ ਕੇ ਉਹਨਾਂ ਨੂੰ ਤੁਸੀਂ ਮੁਹਤਾਜ ਬਣਾ ਰਹੇ ਹੋ। ਜਿਹੜਾ ਕਿਸਾਨ ਅੱਜ ਆਪਦੀ ਆਜ਼ਾਦੀ ਨਾਲ ਕਿਸਾਨੀ ਕਰਦਾ, ਆਜ਼ਾਦੀ ਨਾਲ ਆਪਣੀ ਫਸਲ ਵੇਚ ਸਕਦਾ, ਉਹ ਆਜ਼ਾਦੀ ਤੁਸੀਂ ਆਪਣੇ ਕਿਸਾਨ ਤੋਂ ਖੋਹ ਰਹੇ ਹੋ। ਔਰ ਉਹਨਾਂ ਕਾਮਿਆਂ ਦਾ ਕੀ ਹੋਊਗਾ ਜਿਹੜੇ ਪਿੰਡਾਂ 'ਚ ਬੈਠੇ ਨੇ?
ਲੱਗਦਾ
ਜਦੋਂ ਪਿੰਡਾਂ ਦੀ ਲੈਂਡ ਅਕਵਾਇਰ ਹੋ ਗਈ, ਪਿੰਡਾਂ 'ਚ ਮੋਚੀ ਬੈਠੇ ਨੇ, ਪਿੰਡਾਂ 'ਚ ਫਾਰਮ ਲੇਬਰ ਬੈਠੀ ਹੈ, ਪਿੰਡਾਂ 'ਚ ਹੋਰ ਲੋਕ ਨੇ ਜਿਹੜੇ ਕਿਸਾਨੀ ਨਹੀਂ ਕਰਦੇ, ਪਰ ਜਦੋਂ ਅਕਵਾਇਰ ਹੋ ਗਈ ਲੈਂਡ, ਉਹ ਕਿੱਥੇ ਜਾਣਗੇ? ਤੁਸੀਂ ਗਰੀਬ ਬਣਾਉਣ ਦਾ ਕੰਮ ਕਰ ਰਹੇ ਹੋ, ਤੁਸੀਂ ਆਪਣੇ ਲੋਕਾਂ ਦੀ ਆਜ਼ਾਦੀ ਖੋਹ ਰਹੇ ਹੋ।
ਖੇਤੀ ਕਿੱਤਾ ਲੱਗਦਾ ਪ੍ਰਭਾਵਿਤ ਲੱਗਦਾ ਖੇਤੀ ਕਿੱਤਾ ਪ੍ਰਭਾਵਿਤ ਹੋਏਗਾ? ਪੰਜਾਬ ਖੇਤੀ ਕਿੱਤਾ, ਪੰਜਾਬ ਦੀ ਖੇਤੀ ਦੇ ਨਾਲ ਤੇ ਨਿਰਭਰ ਹੈ।
ਸੌ ਪਰਸੈਂਟ ਇਹ ਕਿੱਤਾ ਜਿਹੜਾ ਬਾਬੇ ਨਾਨਕ ਦਾ ਕਿੱਤਾ ਹੈ, ਪਹਿਲਾਂ ਇਹ ਮੋਦੀ ਦੇ ਹੱਥਾਂ 'ਚ ਖੇਡ ਕੇ ਤਿੰਨ ਕਾਲੇ ਕਾਨੂੰਨ ਲੈ ਕੇ ਆਉਣਾ ਚਾਹੁੰਦੇ ਸੀਗੇ, ਤਿੰਨ ਕਾਲੇ ਕਾਨੂੰਨ ਕਾਂਗਰਸ ਪਾਰਟੀ ਨੇ ਵਾਪਸ ਕਰਾਏ। ਔਰ ਹੁਣ ਵੀ ਅਸੀਂ ਆ ਜਿਹੜਾ ਕਾਲੀ ਲੈਂਡ ਪੂਲਿੰਗ ਪਾਲਿਸੀ ਹੈ, ਇਹਨੂੰ ਅਸੀਂ ਵਾਪਸ ਕਰਾਂਗੇ। ਪੱਚੀ ਹਜ਼ਾਰ ਏਕੜਾਂ ਦੇ ਵਿੱਚ ਚੰਡੀਗੜ੍ਹ ਵਸਿਆ, ਤੁਸੀਂ ਸੱਠ ਹਜ਼ਾਰ ਏਕੜ ਪੰਜਾਬ ਦਾ ਤੁਸੀਂ ਅਕਵਾਇਰ ਕਰਨ ਜਾ ਰਹੇ ਹੋ, ਤਿੰਨ ਨਵੇਂ ਚੰਡੀਗੜ੍ਹ ਵਸਾਉਣ ਜਾ ਰਹੇ ਹੋ। ਕਿਹੜੇ ਲੋਕ ਰਹਿਣਗੇ ਉੱਥੇ? ਕਿਹਦੇ ਲਈ ਵਸਾ ਰਹੇ ਹੋ? ਕਿਸੇ ਨੇ ਡਿਮਾਂਡ ਰੱਖੀ ਸੀ? ਤੁਸੀਂ ਸਿਰਫ ਦਿੱਲੀ ਦਾ ਜਿਹੜਾ ਲੈਂਡ ਮਾਫੀਆ, ਦਿੱਲੀ ਵਾਲਿਆਂ ਦਾ ਲੈਂਡ ਮਾਫੀਆ, ਉਹਨਾਂ ਦੇ ਪ੍ਰੈਸ਼ਰ 'ਚ ਆ ਕੇ ਤੁਸੀਂ ਪੰਜਾਬ ਦੇ ਕਿਸਾਨਾਂ ਤੇ ਲੱਤ ਮਾਰਨ, ਉਹਨਾਂ ਦੇ ਢਿੱਡਾਂ ਤੇ ਲੱਤ ਮਾਰਨ ਦਾ ਕੰਮ ਕਰ ਰਹੇ ਹੋ। ਇਹ ਉਮੀਦ ਭਗਵੰਤ ਮਾਨ ਸਾਹਿਬ ਤੋਂ ਨਹੀਂ ਸੀ ਔਰ ਇਹ ਦਿੱਲੀ ਵਾਲਿਆਂ ਨੂੰ ਭਜਾਉਣ ਦਾ ਸਮਾਂ ਆ ਗਿਆ।
ਆਖਰੀ ਸਵਾਲ ਰਹੇਗਾ ਵੀ ਕਿਸਾਨ ਕਹਿੰਦੇ ਉਹਦੇ ਸ਼ੋਰੂਮ ਬਣਾ ਕੇ ਦੇਊਗੇ ਡਿਵੈਲਪ ਕਰਕੇ ਇੱਕ ਹਜ਼ਾਰ ਗਜ਼ ਦਾ, ਉਹਦੇ ਵਿੱਚ ਆਖਿਰ ਕਿਸਾਨ ਕੀ ਕਰਿਆ ਕਰੂ?
ਅੱਜ ਕਿੰਨੇ ਸ਼ੋਰੂਮ ਡਿਵੈਲਪ ਹੋ ਗਏ, ਮੈਨੂੰ ਆਹ ਤਾਂ ਦੱਸੋ। ਜਿਹੜਾ ਮੋਹਾਲੀ ਸੀਗਾ, ਪੱਚੀ ਸਾਲ ਹੋ ਗਏ ਕਿ ਅੱਜ ਡਿਵੈਲਪਮੈਂਟ ਨਹੀਂ ਹੋਈ। ਕਦੋਂ ਡਿਵੈਲਪਮੈਂਟ ਹੋਣੀ ਹੈ? ਵੀਹ ਸਾਲ ਕਿਸਾਨ ਕਿੱਧਰ ਜਾਊਗਾ?
ਗੱਲ ਇਹ ਹੈ, ਪੰਜਾਬ ਦੇ ਸੱਭਿਆਚਾਰ ਔਰ ਪੰਜਾਬ ਦੀ ਆਬਰੂ, ਪੰਜਾਬ ਦੀ ਇੱਜ਼ਤ ਤੇ ਅਟੈਕ ਹੈ, ਇਹ ਪੰਜਾਬੀਅਤ ਤੇ ਅਟੈਕ ਹੈ। ਤੁਸੀਂ ਪੰਜਾਬ ਦੇ ਸੋਸ਼ਲ ਫੈਬਰਿਕ ਨੂੰ ਖਰਾਬ ਕਰਨ ਜਾ ਰਹੇ ਹੋ, ਇਸ ਗੱਲ ਦਾ ਦੁੱਖ ਹੈ। ਔਰ ਅਸੀਂ ਕਾਂਗਰਸ ਪਾਰਟੀ ਦੇ ਨੁਮਾਇੰਦੇ ਹੋਣ ਦੇ ਤੌਰ ਤੇ, ਪੰਜਾਬ ਨੂੰ ਪਿਆਰ ਕਰਨ ਨਾਲ ਕਰਨਾ ਹੋਣ ਦੇ ਤੌਰ ਤੇ, ਅਸੀਂ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਪੰਜਾਬ 'ਚ ਲਾਗੂ ਨਹੀਂ ਹੋਣ ਦੇਵਾਂਗੇ।
ਬਸ ਬੜਾ।
ਜਿਹੜੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਲੈਂਡ ਗ੍ਰੈਬਿੰਗ ਦੀ ਪਾਲਿਸੀ ਬਣਾਈ ਭਗਵੰਤ ਮਾਨ ਨੇ, ਜ਼ਿਮੀਂਦਾਰਾਂ ਦੀ ਇੱਕ ਕਿਸਮ ਦੀ ਮਾਂ ਦੇ ਉੱਤੇ ਹਮਲਾ ਕੀਤਾ। ਧਰਤੀ ਸਾਡੀ ਮਾਂ ਵਾ। ਸਾਡੀ ਸਾਰੀ ਦੁਨੀਆ 'ਚ ਪੰਜਾਬ ਸਭ ਤੋਂ ਜ਼ਰਖੇਜ਼ ਧਰਤੀ ਆ, ਉਪਜਾਊ। ਇਹਦੇ ਤੋਂ ਸਾਡਾ ਕਿੱਤਾ, ਸਾਡੀ ਰੋਜ਼ੀ, ਸਾਡੀ ਰੋਟੀ। ਭਗਵੰਤ ਮਾਨ ਨੇ ਦਿੱਲੀ ਵਾਲੇ ਆਪਣੇ ਇਹਦੇ ਜਿਹੜੇ ਬੌਸ ਹੈਗੇ ਨੇ, ਉਹਨਾਂ ਦੇ ਕਹਿਣ ਤੇ ਪੰਜਾਬ ਦੇ ਲਗਭਗ ਪੈਂਹਠ ਹਜ਼ਾਰ ਏਕੜ ਜ਼ਮੀਨ ਤੇ ਹਮਲਾ ਕੀਤਾ ਵਾ। It's basically an attack on the existence of Punjabis, the farmers, ਪੇਂਡੂ ਤਬਕੇ ਤੇ ਔਰ ਈਵਨ ਸ਼ਹਿਰਾਂ ਤੇ ਵੀ। ਇਹਦਾ ਵਿਰੋਧ ਕਰਨ ਲਈ ਅੱਜ ਪਟਿਆਲੇ ਅਸੀਂ ਪਹੁੰਚੇ ਹਾਂ। ਸਾਡੀ ਪਾਰਟੀ ਦਾ ਜਿਹੜਾ ਕਿਸਾਨ ਵਿੰਗ ਆ, ਮੇਰੇ ਨਾਲ ਸਾਡੇ ਪ੍ਰਧਾਨ ਪੰਜਾਬ ਦੇ ਕਿਰਨਜੀਤ ਸਿੰਘ ਮਿੱਠਾ, ਸਰਦਾਰ ਸਾਧੂ ਸਿੰਘ ਜੀ ਫਾਰਮਰ ਮਿਨਿਸਟਰ ਨਾਲ ਖੜੇ ਨੇ। ਸਾਰੇ ਹਲਕਾ ਇੰਚਾਰਜ, ਸਪੈਸ਼ਲੀ ਅੱਜ ਜਿਹੜਾ ਟਰੈਕਟਰ ਦਾ ਵੱਡਾ ਕਾਫਲਾ, ਢਾਈ ਸੌ ਟਰੈਕਟਰ ਹੈਰੀ ਮਾਨ ਨੇ ਆਪਣੇ ਹਲਕਾ ਸਨੌਰ ਚ ਲਿਆਂਦਾ, ਇਹ ਗੁੱਸਾ ਲੋਕਾਂ ਦਾ। ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਇੱਥੇ ਵਸੇਗਾ ਕੌਣ? ਸਾਡੇ ਤਾਂ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਪੰਜਾਬ ਦੇ ਤਾਂ ਕੈਨੇਡਾ ਤੇ ਅਮਰੀਕਾ ਜਾ ਰਹੇ ਨੇ। ਇਹਦਾ ਮਤਲਬ ਹੈ ਕਿ ਕੇਜਰੀਵਾਲ ਤੇ ਸਿਸੋਡੀਆ ਸ਼ਰਾਰਤ ਕਰਕੇ ਇਹਨਾਂ ਅਰਬਨ ਸਟੇਟਾਂ ਵਿੱਚ ਗੈਰ ਪੰਜਾਬੀਆਂ ਨੂੰ ਲਿਆ ਕੇ ਸਾਡੇ ਸਿਰ ਤੇ ਬਿਠਾਉਣਗੇ। ਸਾਡੀ ਡੈਮੋਗ੍ਰਾਫੀ ਨੂੰ, ਸਾਡੀ ਐਗਜ਼ਿਸਟੈਂਸ ਨੂੰ, ਸਾਡੇ ਆਬਾਦੀ ਦੇ ਸੰਤੁਲਨ ਨੂੰ ਖਰਾਬ ਕਰਨਗੇ, ਨਾਲ ਇਹਦੇ ਤੋਂ ਬਹੁਤ ਵੱਡੇ ਪੱਧਰ ਤੇ ਪੈਸਾ ਕਮਾਉਣਗੇ। ਲੈਂਡ ਮਾਫੀਆ ਨੂੰ ਇਹ ਸਾਰਾ ਲੈਂਡ ਹੈਂਡਓਵਰ ਕਰ ਦੇਣਗੇ, ਆਪਣਾ ਕਮਿਸ਼ਨ ਲੈ ਕੇ ਗਾਂਹ ਜਾਣਗੇ, ਸਾਡੇ ਦੇ ਇੱਥੇ ਗੈਰ ਪੰਜਾਬੀ ਸਾਡੇ ਸਿਰ ਤੇ ਬਿਠਾ ਦੇਣਗੇ। ਤਾਂ ਕਰਕੇ ਵਿਰੋਧ ਕਰਨ ਲਈ ਅਸੀਂ ਇੱਥੇ ਪਹੁੰਚੇ।
ਖਹਿਰਾ ਸਾਹਿਬ, ਅੱਜ ਜਿਹੜੀ ਕਾਰਵਾਈ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਜਿਹੜੀ ਤੁਹਾਡੇ ਉੱਪਰ ਰਾਜਵੀਰ ਉਹਨਾਂ ਦੇ ਨਾਲ?
ਕਿਹੜੀ ਉਹ ਲੈ ਲੈ ਕੋਈ ਇਦਾਂ ਦੀਆਂ ਪੰਜਾਹ ਕਾਰਵਾਈਆਂ ਫਿਰਦੀਆਂ ਮੇਰੇ ਤੇ, ਇਦਾਂ ਦੇ ਕੋਈ ਮੈਨੂੰ ਨੋਟਿਸ ਦਾ ਪਰਵਾਹ ਨਹੀਂ ਗੀ। ਜਿਹੜਾ ਭ੍ਰਿਸ਼ਟਾਚਾਰ ਦਾ ਮਾਮਲਾ ਉਠਾਇਆ, ਇੱਕ ਸੌ ਚੁਤਾਲੀ ਟੋਯੋਟਾ ਹਾਈਲੈਕਸ ਪਰਚੇਜ਼ ਜਿਹੜੀਆਂ ਹੋਈਆਂ ਗੱਡੀਆਂ ਡੀਜੀਪੀ ਦੇ ਨਾਮ ਤੇ ਬਿਲਿੰਗ ਆ, ਉਹ ਪੰਦਰਾਂ ਤੋਂ ਵੀਹ ਕਰੋੜ ਦਾ ਘਾਟਾ ਘਪਲਾ, ਉਹਦੇ ਤੇ ਤਾਂ ਜਵਾਬ ਦਿੱਤਾ ਨਹੀਂ ਸਰਕਾਰ ਨੇ। ਆਪਣੇ ਓਐਸਡੀ ਕੋਲੋਂ ਮੈਨੂੰ ਡੈਫਾਮੇਸ਼ਨ ਦਾ ਨੋਟਿਸ ਦਵਾਇਆ ਔਰ ਉਹ ਜਿਹੜਾ ਗਿਆਰਾਂ ਤਰੀਕ ਨੂੰ ਮੈਨੂੰ ਹਲੇ ਨੋਟਿਸ ਮਿਲਿਆ ਨਹੀਂਗਾ। ਉਹ ਜਿਹੜਾ ਸਾਰਾ ਪੇਡ ਮੀਡੀਆ ਪੰਜਾਬ ਦਾ, ਕੇਜੀ ਮੀਡੀਆ, ਉਹਦੇ ਤੇ ਚਲਾਈ ਜਾਂਦੇ ਨੇ। ਮੇਰਾ ਮੇਰੀ ਵਰਜਨ ਵੀ ਨਹੀਂ ਲਈ, ਮੇਰਾ ਪੱਖ ਵੀ ਨਹੀਂ ਲਿਆ। ਉਹਦਾ ਜਵਾਬ ਅਸੀਂ ਦੇ ਦਿਆਂਗੇ ਅਦਾਲਤ ਵਿੱਚ। ਕੋਈ ਵੀ ਅਦਾਲਤ ਬਿਨਾਂ ਕਿਸੇ ਨੂੰ ਸੁਣੇ ਕਿਸੇ ਤਰ੍ਹਾਂ ਦਾ ਰਿਸਟ੍ਰੇਨਿੰਗ ਆਰਡਰ, ਸਟੇ ਆਰਡਰ ਨਹੀਂ ਪਾਸ ਕਰ ਸਕਦੀ। ਮੈਂ ਆਪਣੇ ਹਾਈ ਕੋਰਟ ਦੇ ਵਕੀਲ ਨਾਲ ਅੱਜ ਗੱਲ ਕਰ ਲਈ ਹੈ।